ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬਿਓ ਬਾਚ ਬੇਨਤੀ ਚਾ ਪਈ ਹਮਰੇ ਕਰੋ ਹਾਥ ਦਰਚਾ ਕੁਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤਮ ਕਾਭ ਹੋ ਆਪ ਹਾਥ ਦੇ ਮਹੀਂ ਬਚਾਵੋ سخی بس ہے مور پر سیوک سیخ سب کر تارا مورج کر دکری ہے سب بہرن کو آج سنگری پورن ہوسا توجن کی رہ پیاسا تمہیں چار کوئی ابر نہؤ جور چاہو سو تم تے پاؤ سیوک سکھ ہمارے تاری ہے چون چون ستر ہماری ماری ہے आपहाथद मुझे बिय मरकाल का सनीविय होज सता हमरे peचा स से tuju गरे होचाराले होمهहख haरेसा बसत सहाय प्यारे दिनबत दुष्टन के hanतात पर cetrata seganता कालपायहमा බौतरा कालपाय से وजु अवतरा काल पाए कर बेसन प्रकाशा सकल काल का जावन काल काकियावन सब सवकीय वेदराज ब्रह्मा जुयो जावन काल सब लोक सुवारा नमस्कार है ताहि हमारा जावन काल सब जगत बनायो देव दैत जचन एक है अवतारा सोई गुरु समझहो हमारा नमस्कार तसह को हमारी सक्ल प्र जाजन आपस्वारी सेवन को सेव गन सुखदयो सतरण को पलमौ बदुकयो कारगण के अन्तर के जानत पलेबरे की पीरपचानत चतीते कोंचर असथूला सबपारगरपा दृष्ट कर, कर हुला संतन दुखपाएते तुखी सुखपाए साधन के सुखी, एक एक के पीर प्रसाद नै कर कर के परवर की जान ने जब उद कर कर खरा कर तारा प्रजा तरत तब देही अपारा जब आकर करत हो कबहु तुम मैं मिलत देही तर सब हूं जेते बदन श्रेष्ठ सब तारे आप अपनी बूजू चारै तुम सब ही ते रहत नदरालम जानत भेद भेद अर आलम ਨਰਨਕਾਰ ਨਰਬ ਕਾਰ ਨਰਲਾੰਬ ਆਦ ਅਨੀਲ ਅਨਾਦ ਸਾਂਬ ਤਾਕਾਰ ਬੋੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਚੀ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪੈ ਨਾ ਪੈ ਨਾ ਤੋ ਹੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇੱਕ ਕਉ ਰੂਪ ਨੂਪ ਸਰੂਪ ਰੰਗ ਕ ਪਿਉਰਾ ਨਹੀਂ ਭੂਪਾ ਅੰਡਜ ਜਰਜ ਸੇਤਜ ਕੀਨੀ ਉਤਪਜ ਕਾਨ ਬਹਰ ਰਚਦੀਨੀ ਕਹੋਂ ਫੋਲ ਰਾ ਚਾਹਵੇ ਬੈਠਾ ਕਹੋਂ ਸਿਮਟ ਪਿਆ ਸੰਗਰੇ ਖੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਾਵ ਆਤ ਜਗਾਦ ਸਰੂਪ ਸਿਆਮ ਭਵ ਅਬਰਚਾ ਮੇਰੇ ਤਮ ਕਰੋ ਸਿਖ ਉਬਰ ਅ ਸਿਕ ਸੰਗਰੋ ਡੋਸਟ ਜਿਤੇ ਔਟ ਬਤੁਤ ਪਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸ ਤੋ ਜਤਵ ਸਰਨੀ ਪਰੇ ਤਨ ਕੇ ਟੁਸ਼ਟ ਦੁਗਤ ਹਵੇ ਮਰੇ ਉਰਖ ਜਾਵਨ ਪਗ ਬਰੇ ਤਿ ਹਰੇ ਤਨ ਕੇ ਤਮ ਸੰਕਟ ਸਬ ਉਟਾਰੇ ਜੋ ਕਲ ਕੋ ਇਕ ਬਾਰਤ ਆਹ ਹੈ ਤਾਕੇ ਕਾਲ ਨਿਕਰਦੇ ਆਹ ਹੈ ਕਰਚਾ ਹੋਏ ਤਾਹੇ ਸਬ ਕਾਲਾ ਡੋਸਟ ਅਰੇਸਟ ਤ੍ਰੇਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰੇ ਹੋ ਤਾਂ ਕੇ ਤਾਪ ਤਨ ਕਮ ਹੋਰੇ ਹੋ ਹਰਿਦ ਸੇਦ ਕਰਮੋ ਸਭ ਹੋਈ ਦੁਸ਼ਟਿਆ ਬਿਸ਼ੈ ਸਕੈ ਨ ਕੋਈ ਏਕ ਬਾਰਜਨ ਤਮੈ ਸੰਬਾਰਾ ਕਾਲ ਵਾਸਤੇ ਤਾਹੇ ਬਾਰਾ ਜਨਰ ਨਾਮ ਤੇ ਹਰਿ ਕਾਹਾ ਦਰਦ ਦੁਸ਼ਟ ਦੁਗਤੀ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਿਹੁ ਬਾਰੇ ਸਰਬ ਧਰਮ ਹੋ ਹੋ ਸਹਾਈ ਦੁਸ਼ਟ ਦੁਤੇ ਲਿਹੁ ਬਚਾਈ ਕਾਰਗਕੇ ਤੇ ਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੂਸ਼ਟ ਦੋਤੇ ਦੇਹ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬਿਓ ਬਾਚ ਬੇਨਤੀ ਚਉ ਪਈ 함ਰੀ ਕਰੋ ਹਾਥ ਦਰਚਾ ਕੁਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਅਬਰੇ ਦੁਸਤ ਸਬੈ ਤਮ ਕਾਭ ਹੋ ਆਪ ਹਾਥ ਦੇ ਮਹਿ ਬਚਾਵੋ ਸੁਖੀ ਪਸੈ ਮੋਰੋ ਪਰਿਵਾਰਾ ਸੇਵਕ ਸੇਖ ਸਬੈ ਕਰਤਾਰ ਮੋਰਾ ਚਾਨਦ ਜੇ ਕਰਦ ਕਰੀਐ ਸਬੈ ਰਨ ਕੋ ਆਜ ਸੰਗ ਰੀਐ ਕੋਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹੇ ਛਾੜ ਕੋਈ ਅਬਰ ਨਾ ਧਿਆਉ ਜੋ ਬਰ ਚਾਹੋ ਸੁ ਤਮਤੇ ਪਾਉ सेव के से क हमारेतारी है چौचों न सत्र हमारे मारी है आप हाथ ਦ मुे बिय मरनकाल का अतरा सनिवरय पूज सदा हमारे ब्चा सर सेतुझ गरे होरचा राखले हो, राख हो महराख हारेसाहिबशात सहाय प्यारे दिनबात दुष्टन के हता तम पर चत्रता सगंता, पाय्रमा बावतरा ក ਲपाائ से वज අवतराកलपाय करबसन प्रकाស सកलក अਲका कितमाស Javaवनकाਲजगी सवਕयो बੇਤराජ្រ्रहम् जथयो जानकालसाਬលសवारा नम्यकार ហताही हमरा जावनකාलसा बजक्त बनाយதேवែ तਜवन उपजायों आ अत एकក अतारा स ग समजमारानमकार हु तស को हममारी सਕलប जाजन आपសवारी सेवन को सेवगन सुकदयो सतर कोलबदुਕयो कारग के अन्तर की जानत पलेब की परचानतជਤते कोचर असथला सबपार करपा दृष्ट कर होला, ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਕਰ ਕਰ ਕੇ ਪਰਵਰ ਕੀ ਜਾਣੈ ਜਬ ਉਦ ਕਰ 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 ਤਾਰਾ ਪ੍ਰਜਾ ਤਰਤ ਤਬ ਦੇਹੀ ਅਪਾਰਾ ਜਬ ਆ ਕਰ ਕਰਤ ਹੋ ਕਬ ਹੂੰ ਤਬ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਾਦਨ ਸ੍ਰੇਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੰਮਸ ਅਭੀ ਤੇਰਹ ਤੰਦਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਵਕਾਰ ਨਰਲਾmb ਆਦ ਅਨੀਲ ਅਨਾਦ ਸਾੰਭ ਤਾਕਾ ਮੂਡ ਉਚਾਰਤ ਭੇਦਾ ਜਾਕ ਭੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂਡ ਕਛ ਭੇਦਨਾ ਜਾਨਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਚੀ ਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇ ਤੀ ਵਰਨਾ ਤਾ ਪੈ ਨਾ ਪੈ ਨਾ ਤੋ ਹੇਤੀ ਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇੱਕ ਕਉ ਰੂਪ ਨੂਪ ਸਰੂਪ ਆ ਰੰਗ ਪਿਉਰਾ ਨਹੀਂ ਭੂਪਾ ਅੰਡਜ ਜਰਜ ਸੇਤ ਜਕੀਨੀ ਉਤਪਜ ਕਾਨ ਬਹਰ ਰਚ ਦੇਨੀ ਕਹੋ ਫੋਲ ਰਾ ਚਾਹਵੇ ਬੈਠਾ ਕਹੋ ਸਿਮਟ ਪਿਆ ਸੰਗਰੇ ਖੈਠਾ ਸਗਰੇ ਸ੍ਰੇਸ਼ਟ ਦਿਖਾਈ ਅਚੰਭ ਭਾਵ ਆਤ ਜਗਾਦ ਸਰੂਪ ਸਿਅੰ ਭਾਵ ਅਵਰਚਾ ਮੇਰੇ ਤਮ ਕਰੋ ਸਿਖ ਉਬਾਰ ਅਜਿਕ ਸਗਰੋ ਦੋਸ਼ਟ ਜਿਤੇ ਓਟਵ ਤੁਤ ਪਾਤਾ ਸਕਲ ਮਲੇਸ਼ ਕਰੋ ਰਨ ਘਾਤਾ ਜੇ ਆਸੇ ਤੋ ਜਿਤ ਅਵਸਰ ਨਹੀਂ ਪਰੇ ਤਨ ਕੇ ਦੁਸ਼ਟ ਦੁਗਤ ਹਾਵੈ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ

ਖੜਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੋਸ਼ਤ ਦੋਤੇ ਲਹੁ ਬਚਾਈ ਖੜਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੋਸ਼ਤ ਦੋਤੇ ਲਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬਿਓ ਬਾਚ ਬੇਨਤੀ ਚਉ ਪਈ ਹਮਰੀ ਕਰੋ ਹਾਥ ਦਰਚਾ ਕੁਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਨ ਰਹਿ ਹ ਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤਮ ਕਾਭ ਹੋ ਆਪ ਹਾਥ ਦੇ ਮਿਹ ਬਚਾਵੋ ਸੁਖੀ ਪੋ ਸੈ ਮੋਰਾ ਪਰਿਵਾਰਾ ਸੇਵਕ ਸੇਖ ਸਬੈ ਕਰਤਾਰਾ ਮੋਰਾ ਚਾਂਦ ਜਿਗਰ ਦਖਰੀਐ ਸਬੈ ਰਨ ਕੋ ਆਜ ਸੰਗਰੀਐ ਉਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹੇ ਛੜ ਕੋਈ ਅਵਰ ਨਾ ਧਿਆਉਂ ਜੋ ਬਰ ਚਾਹੋ ਸੁਤੰਬ ਤੇ ਪਾਉਂ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰੀਆ ਮਰਨ ਕਾਲ ਕਾ ਤਰਾਸ ਨਿਵਰੀਆ ਓ ਜੋ ਸਦਾ ਹਮਾਰੇ ਪਛਾ ਸ੍ਰੀ ਸਤੂ ਚੂ ਘਰ ਹੋ ਰਚਾ ਰਾਖਲ ਹੋ ਮਹਾਰਾ ਕਨਹਾਰੇ ਸਾਹਿਬ ਸੰਤ ਸਹਾਏ ਪਿਆਰੇ देन බාන්त दुष्टන के හන්ता तමह परੀ චतता सගता කාलपाාय ब්‍රहम्मा බවතरा කාලपाय से वजू අवතර කාलपाय कर्यबेसन प्र්‍රकासा सකलका अਲका कि आतमासा ජवන කාල जोග सविකयो बේतराජभ्रहम्मा ජूथ ජवනකාල සබලोंක सुवारा नम्यकार ਹැताही हमारा ਜਾਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇ ਆਤ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਹੁ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਕਲ ਪ੍ਰਜਾ ਜਨ ਆਪ ਸਾਰੇ ਸੇਵਕਨ ਕੋ ਸੇਵਗੋਨ ਸੁਖ ਦਿਯੋ ਸਤਰਨ ਕੋ ਫਲ ਮੋ ਬਦਕੀਓ ਘਰ ਘੜ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਕੀ ਤੇ ਤੇ ਕੋ ਉਂਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੋਲਾ ਸੰਤਨ ਦੁਖ ਪਾਇਤੇ ਤੁਖੀ ਸੁਖ ਪਾਇਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪ੍ਰਛਾਦ ਨੈ ਕਰ ਕਰਕੇ ਪਰਵਰਕੀ ਜਾਣੈ ਜਬ ਉਦ ਕਰ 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 ਤਾਰਾ ਪਰਜਾ ਤਰਤ ਤਬ ਦੇਹੀ अपारा ਜਬ ਆਕਰ ਕਰਤ ਹੋ ਕਬ ਹੂੰ ਤਮ ਮੈ ਮਿਲਤ ਦੇਹੀ ਤਰ ਸਭ ਹੂੰ ਜੇਤੇ ਬਾਦਨ ਸ੍ਰੇਸ਼ਟ ਸਬ ਧਾਰੇ ਆਪ ਆਪਣੀ ਬੂਜ ਉਚਾਰੈ ਤੁਮ ਸਭ ਹੀ ਤੇਰਹ ਤੰਦਰਾਲਮ ਜਾਨਤ ਭੇਦ ਭੇਦ ਅਰ ਆਲਮ ਨਰਨਕਾਰ ਨਰਵਕਾਰ ਨਰਲਾੰਬ ਆਦ ਅਨੀਲ ਅਨਾਦ ਸਾੰਬ ਤਾਕਾ ਗੋੜ ਉਚਾਰਤ ਭੇਦਾ ਜਾਕ ਭੇਵ ਨਾ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂੜ ਕਛ ਭੇਦਨਾ ਜਾਨਤ म देव को कहतsदा सेवरकारkaच na peव आप आपनी bu جيति बnata pe nape het taल na jaय pasar कहvedद saja प्र संs एकपा nu peस paraang kepe नहीं andदجرrse से kana bah raci. ਕਹੋ ਫੋ ਜ਼ਰਾ ਚਾਹਵੇ ਬੈਠਾ ਕਹੋ ਸਿਮਟ ਭਿਆ ਸੰਗਰੇ ਖੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਾਵ ਆਤ ਜਗਾਦ ਸਰੂਪ ਸਿਆਮ ਭਵ ਅਬਰਚਾ ਮੇਰੇ ਤਮ ਕਰੋ ਸਿਖ ਉਬਾਰ ਅਸਿਕ ਸੰਗਰੋ ਡੋਸ਼ ਜਿਤੇ ਓਟਵ ਤੁਤਪਾਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸਤੁ ਜਤਵ ਸਰਨੀ ਪਰੇਤਨ ਕੀ ਟੁਸ਼ਤ ਤੁਤਹਾ ਵੈ ਮਰੇ

ਜੇ ਨਰਾ ਨਾਮ ਤੇ ਹਰੂ ਕਾਹ ਦਰਦ ਦੋਸ਼ਤ ਦੋਤੇ ਰਹਾ ਖਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੋਸ਼ਤ ਦੋਤੇ ਲਹੁ ਬਚਾਈ ਖਰਗ ਕੇਤ ਮੈਂ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੋਸ਼ਤ ਦੋਤੇ ਲਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬਿਓ ਬਾਚ ਬੇਨਤੀ ਚਉਪਈ हाथदर्चा पूरण होए चਤ की ਇचा तावचरणਨ मानर है हममारा अना जान कर प्रतपारा हमरे दूष्ट सै तम्काभह आप हाथਦੇ महे बचाාවह सुख बស मौर परवारा सेवਕ सेख सबै करतारा मौरचा ने्य कर दगरय सबैरन सब को आज संगरय ਉਵਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆਉਂ ਜੋ ਬਰ ਚਾਹੋ ਸੋ ਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਬਰੀਆ ਮਰਨ ਕਾਲ ਕਾ ਤਰਾਸ ਨਿਵਰੀਐ ਕੋ ਜੋ ਸਦਾ ਹਮਾਰੇ ਪਛਾ ਸ੍ਰੀ ਸਤੂ ਜੂ ਘਰ ਹੋ ਰਚਾ raखले हो महराखहारे साबसात सहाय p्या ਦनබत दुष्टन के hanन्ता तම परचrata सganताកलपाय हमा බवतरा កਲपाय सेवज අवतराកलपाय करबशन प्रकाsa सකलका अलका कितमाស Javaनकाजगी सवਕयो බੇतरा्य्रमा जथ девятьсот Java salo ke suwara nem sekar hetahi hmara Javaga le sajage banayo di taje o pajayo A aan ikke atara soy guru sam juhumara Namkar tesihi ko humari sak perjajan a peuari Seवkan को seवgo suka di saaran ko pala mo baddo kiiyo. کر گڑ کے اندر کی جانت پلے برے کی پیر پشانت چیتی سب پار کرپا درست کر سنتن دکھ پائے تے دکھی سکھ پائے سادن کے سکھی ایک ایک کی پیر پشانے کر گڑ کے پڑور کی جانے جب اد کر تارا پرجا ترت تبدی اپارا ਜਬ ਆਕਰ ਕਰਤ ਹੋ ਕਬਹੁ ਤਮ ਮੈ ਮਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰੇਸ਼ਟ ਸਬ ਧਾਰੇ ਆਪ ਆਪਣੀ ਬੋਜ ਉਚਾਰੈ ਤੁਮ ਸਭ ਹੀ ਤੇ ਰਹਿ ਤੰਦਰਾਲਮ ਜਾਣਤ ਭੇਦ ਭੇਦ ਅਰ ਆਲਮ ਨਰਨਕਾਰ ਨਰਵਕਾਰ ਨਰਲਾmb ਆਦ ਅਨੀਲ ਅਨਾਦ ਸਾmb ਤਾਕਾ ਗੋੜ ਉਚਾਰਤ ਭੇਦਾ ਜਕ ਭੇਵ ਨ ਪਾਵਤ ਬੇਦਾ को करपा ਨमानਤ मmu de cepeਦना जानਤ महाਦव को ਕहਤਸदाਾ सेਵर कारका चੀनाਤਨ पवपाਆनी बतेਹ جيति ਬनाਤpē pe नਤਹेਤਤਤមरा ਲखाना जा pasarरा ਕਹvedद sajaja प्रत संसा एक करuपाਨ peपाਕpeरा नहींपा, ਅੰਦਰ ਜਰਜ ਸੇ ਤੇ ਕੀਨੀ ਉਤਪਜ ਕਾਨ ਬਹਰ ਰਚ ਦੇਨੀ ਕਹੋਂ ਫੋਲ ਰਾ ਚਾਹ ਵੈ ਬੈਠਾ ਕਹੋਂ ਸਿਮਟ ਪਿਆ ਸੰਗਰੇ ਖੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਾਵ ਆਤ ਜਗਾਦ ਸਰੂਪ ਸਿਆਮ ਭਵ ਅਬਰਚਾ ਮੇਰੇ ਤਮ ਕਰੋ ਸਿਖ ਉਬਾਰ ਅਜਿਕ ਸੰਗਰੋ ਡੋਸਟ ਜਿਤੇ ਓਟਵ ਤੁਤ ਪਤਾ ਸਕਲ ਮਲੇਸ਼ ਕਰੋ ਰਨ ਕਾਤਾ جی آس تج سر چاہیے کرپا درشٹ تن جہ نی ہو تا کے تاپ تن ہر ہو سب ہوئی دش نو ਇਕ ਬਾਾਰ ਜਨ ਤਮੈ ਸਬਾਰ ਕਾਲ ਵਾਸਤੇ ਤਾਹੇ ਬਾਾਰ ਜਨਰ ਨਾਮ ਤੇ ਹਰ ਕਹਾ ਦਰਦ ਦੁਸ਼ਟ ਦੁਤੀ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਤੇ ਲਹੁ ਬਚਾਈ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੁਤੇ ਲਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਕਬਿਓ ਬਾਚ ਬੇਨਤੀ ਚਾ ਪਈ ਹਮਰੇ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨਨ ਮਾਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਬ ਹੋ ਆਪ ਹਾਥ ਦੇ ਮਹਿ ਬਚਾਵੋ ਸੁਖੀ ਪਸੈ ਮੋਰੇ ਪਰਿਵਾਰਾ ਸੇਵਕ ਸੇਖ ਸਬੈ ਕਰਤਾਰਾ ਮੋਰਾ ਚਾਨਦ ਜੇ ਕਰਦ ਕਰੀਐ ਸਭ ਬਰਨ ਕੋ ਆਜ ਸੰਗ ਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹਿ ਸਾੜ ਕੋਈ ਅਵਰ ਨਾ ਧਿਆਉ ਜੋ ਬਰ ਚਾਹੋ ਸਤਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ आपहा थद मुझे बिय मरकालकातरा सनिवरय पज सदा हमारे peचा स से tujuु गरे होरचा राखले हो, हो महराखहारे साहि बशात सहाय प्यारे दिनबध दुष्टन केहन्तातम परचतता सगता कालपाय ब्रहम्मा बौतरा कालपाय से वजु अवतरा, काल पाए कर बेसन प्रकाशा सकल का की जावन काल का काकियावन सब सवकियो वेदराज ब्रह्मा जुयो जावन काल सब लोक स्वारा नमस्कार है ताहि हमारा जावन काल सब जगत बनायो देव दैत जचन उपजायो आद अंत एक अवतारा सोई गुरु समझो हमारा ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵ ਕੰਨ ਕੋ ਸੇਵ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਦ ਕੀਓ ਘਰ ਘੜ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਤੀ ਤੇ ਕੋਂਚਰ ਅਸਥੂਲਾ ਸਭ ਪਾਰ ਕਰਪਾ ਦ੍ਰਿਸ਼ਟ ਕਰ ਹੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ एक एक के पीर प्रजान ने कर कर के परवर की जान ने जब उद कर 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 तारा प्रजातरत तब देही अपारा जब आ कर करत हो कबहु तम्मे मलत देही तर सब हु जेते बादन श्रेष्ठ सब तारै आप अपनी बूजू चारै तुम सब ही ते रहत नदरालम जानत भेद भेद अर आलम ਨਰਨਕਾਰ ਨਰਬ ਕਾਰ ਨਰਲਾmb ਆਦ ਅਨੀਲ ਅਨਾਦ ਸਾmb ਤਾਕਾ ਰੋਡ ਉਚਾਰਤ ਭੇਦਾ ਜਕ ਭੇਵ ਨ ਪਾਵਤ ਬੇਦਾ ਤਾਕੋ ਕਿਰਪਾ ਹਨ ਹਨੂਮਾਨਤ ਮਹਾ ਮੂਡ ਕਛ ਭੇਦਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰਨਕਾਰ ਕਾ ਚੀ ਨਤ ਨਹ ਭੇਵ ਆਪ ਆਪਣੀ ਪੁੱਤ ਹੈ ਚੇਤੀ ਬਰਨਤ ਪੈਨ ਪੈਨ ਤੋ ਹੇਤੇਤੀ म्रा लखाना जाय पसारा कह बेद सजा प्रतम संसारा एकनर रकप्यराव नहीं उपा अंद जर्ज से तलिने उत्भोजखान बाहर राचदिीने कहू फोलरा जहाव बैठा कहूं से मटप्या संंगरी कैठा सगरीश्ृष्ट दिखा या चंपाव आदजुगाद स्रपसंपाव ਅਬਰਚਾ ਮੇਰੇ ਤਮ ਕਰੋ ਸਿਖ ਉਬਰ ਅਸਿਕ ਸੰਗਰੋ ਡੋਸਟ ਜਿਤੇ ਓਟਵ ਤੁਤਪਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇ ਅਸਤੋ ਜਤਵ ਸਰਨੀ ਪਰੇ ਤਨਕੇ ਟੁਸ਼ਟ ਦੁਗਤ ਹਵੇ ਮਰੇ ਕਰਖ ਜਾਵਨ ਪਗ ਪਰੇ ਤਿਹਰੇ ਤਨਕੇ ਤਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰਤ ਆਹ ਹੈ 타ਕੇ ਕਾਲ ਨਿਕਟ ਨੇ ਆਹ ਹੈ ਕਰਚਾ ਹੋਏ ਤਾਹੇ ਸਬ ਕਾਲਾ ਡੋਸਟ ਅਰੇਸ਼ਟ ਤਰੇ ਤਦ ਕਾਲਾ ਕਰਪਾ ਦ੍ਰਿਸ਼ਟ ਤਨ ਜਾਹਿ ਨਿਹਰੇ ਹੋ ਤਾਂਕੇ ਤਾਪ ਤਨ ਕਮ ਹੋਰੇ ਹੋ ਰਦ ਸੇਤ ਕਰਮੋ ਸਭ ਹੋਈ ਦੁਸ਼ਟਿ ਆਵਸ਼ਾਸਕ ਨ ਕੋਈ ਏਕ ਬਾਰ ਜਨ ਤਮੈ ਸੰਬਾਰਾ ਕਾਲ ਵਾਸਤੇ ਤਾਹੇ ਬਾਰ ਜਨਰ ਨਾਮ ਮਤੇ ਹਰ ਕਹਾ ਦਰਦ ਦੁਸ਼ਟ ਦੁਗਤ ਰਹਾ ਖਰਗ ਕੇ ਤਮੈ ਸਰਨ ਤੇ ਹਰੀ ਆਪ ਹਾਥ ਦੇ ਲਿਹੋ ਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦਉਤੇ ਲਿਹੋ ਬਚਾਈ ਕਾਰਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਹੁ ਬਾਰੇ ਸਰਬ ਧਰਮ ਹੋ ਸਹਾਈ ਦੂਸ਼ਟ ਦੋਤੇ ਲਹੁ ਬਚਾਈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ